ਉਹਦਾ ਤੁਹਾਡੇ ਕੰਮ, ਤੁਹਾਡੀ ਸਰਕਾਰ ਦਾ ਉਲਟਾ ਅਸਰ ਕਿਉਂ ਹੋਇਆ? ਕਿਉਂਕਿ ਪੰਜਾਬ 'ਚ ਲੋਕ ਭੱਜਣ ਕਿਉਂ ਲੱਗ ਗਏ? ਕੀ ਤੁਹਾਨੂੰ ਆਪਣੇ ਚਹੇਤੇ ਦਿੱਲੀ ਦੇ ਹੀ ਚਾਹੀਦੇ ਨੇ ਪੰਜਾਬ ਸਰਕਾਰ ਚਲਾਉਣ ਵਾਸਤੇ? ਮੁੱਖ ਮੰਤਰੀ ਨੂੰ ਤੁਸੀਂ ਇੱਕ ਮੋਹਰਾ ਬਣਾ ਕੇ ਰੱਖ ਰੱਖੋ, ਉਹ ਨਹੀਂ ਹੋ ਚੱਲਦਾ। ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਸਟੇਟ ਦਾ, ਉਹਦਾ ਇੱਕ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨੂੰ ਤੁਸੀਂ ਤਾਕਤ ਆ ਉਸ ਤੋਂ ਛੀਨ ਕੇ ਤਾਕਤਾਂ ਆਪਦੇ ਕੋਲੇ ਰੱਖੀ ਰੱਖੋ, ਉਹ ਨਹੀਂ ਚੱਲਦਾ। ਉਵੇਂ ਤਾਂ ਦੇਸ਼ ਉਸੀ ਸਟੇਟ ਦਾ ਹਾਲਾਤ ਖਰਾਬ ਕਰ ਰਹੇ ਹੋ। ਇਹ ਇਹਨਾਂ ਨੇ ਕੀਤਾ। ਕੇਜਰੀਵਾਲ ਨੇ ਪੰਜਾਬ ਦੀ ਪੱਟੀ ਮੇਸ ਕਰ ਦਿੱਤੀ ਆਪ ਦੇ ਨਾਲ। ਐਨਰੋਲਮੈਂਟ ਹੁੰਦੀ ਹੈ ਬੱਚਿਆਂ ਦੀ, ਪੰਜਾਬੀਆਂ ਦੀ ਪੰਜਾਬ ਦੇ ਵਿੱਚ ਐਨਰੋਲਮੈਂਟ ਸਕੂਲ 'ਚ ਘੱਟ ਹੋਈ ਹੈ। ਉਹ ਨੀਂਹ ਪੱਥਰ ਦੀ ਜਗ੍ਹਾ ਉਹ ਜਦੋਂ ਕੰਮ ਹੋ ਜੇ ਉਹਦੇ ਉਦਘਾਟਨ ਕਰੇ, ਉਹ 'ਤੇ ਲੱਗਦਾ ਪਤਾ ਲੱਗਦਾ ਕਿ ਇਹ ਚੀਜ਼ ਦਾ ਉਦਘਾਟਨ ਹੋਇਆ। ਨੀਂਹ ਪੱਥਰ ਤਾਂ ਬਹੁਤ ਚੀਜ਼ਾਂ ਦੇ ਰੱਖ ਕੇ ਉਹੀ ਦਿਖਾ ਦਿੱਤਾ ਜਾਂਦਾ, ਉਸ ਤੋਂ ਬਾਅਦ ਨਹੀਂ ਹੁੰਦਾ। ਉਹ ਇਹ ਆਪ ਇਹਨਾਂ ਦੀ ਮਾਹਰੀਅਤ ਹੈ। ਬਾਹਰਲੇ ਲੋਕਾਂ ਨੂੰ ਆਪਣੇ ਮਿਨਿਸਟਰ ਜਿਹੜੇ ਇਹਨਾਂ ਦੇ ਸਨ, ਉਹਨਾਂ ਦੇ ਜਿਹੜੇ ਓ ਐਸ ਡੀ ਸਨ, ਉਹਨਾਂ ਨੂੰ ਲਿਆ ਲਿਆ ਕੇ ਤੁਸੀਂ ਓ ਐਸ ਡੀ ਇੱਥੇ ਲਗਾ ਰਹੇ ਹੋ। ਪੰਜਾਬ ਨੂੰ ਬਿਲਕੁਲ ਦਿੱਲੀ ਵਾਲਿਆਂ ਦੇ ਤੇ ਯੂਪੀ ਵਾਲਿਆਂ ਦੇ ਹੋਰਾਂ ਦੇ ਹਵਾਲੇ ਕਰ ਰਹੇ ਹੋ। ਇਹ ਪੰਜਾਬ ਦਾ ਤੁਸੀਂ ਹਾਲ ਕਰ ਰਹੇ ਹੋ ਕਿ ਅਗਰ ਤੁਸੀਂ ਇੱਥੋਂ ਦੂਜਿਆਂ ਨੂੰ ਜਿਤਾਤੇ ਤਾਂ ਤੁਹਾਡੇ ਕੰਮ ਨਹੀਂ ਹੋਣਗੇ। ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਦੇ ਵਿੱਚ ਮੈਂ ਸਮਝਦਾ ਬਲਕਿ ਬਲੈਕਮੇਲ ਕਰ ਰਹੇ ਨੇ। ਜਗ੍ਹਾ ਜਗ੍ਹਾ ਗੱਲ ਹੋ ਰਹੀ ਹੈ ਕਿ ਪੰਜਾਬ ਬਹੁਤ ਜ਼ਿਆਦਾ ਨੀਚੇ ਗਿਰ ਗਿਆ ਹਰ ਪੱਖੋਂ।
Ludhiana ਵਿਧਾਨ ਸਭਾ ਜਿਮਨੀ ਚੋਣਾਂ ਦਾ ਅਖਾੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਕੱਲ ਅਰਵਿੰਦ ਕੇਜਰੀਵਾਲ ਅਰੋੜਾ, ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਬੋਲੇ ਕਿ ਅਗਰ ਤੁਸੀਂ ਸੰਜੀਵ ਅਰੋੜਾ ਨੂੰ ਜਿਤਾਓਗੇ ਤਾਂ ਸੱਤਰ ਸਾਲ ਸੁਲਝਾਏ ਹੋਏ ਕੰਮ ਜਿਹੜੇ ਕੀ ਆ ਪੂਰੇ ਹੋਣਗੇ। ਹਾਲਾਂਕਿ ਅ, ਅਗਲੇ ਦਿਨ ਹੀ ਅ, ਮੰਤਰੀ ਬਣਾ ਦੇਵਾਂਗੇ। ਹਾਲਾਂਕਿ ਇਹ ਬਿਆਨਬਾਜ਼ੀ ਅਰਵਿੰਦ ਕੇਜਰੀਵਾਲ ਵੱਲੋਂ ਜਿਹੜੀ ਕੀਤੀ ਗਈ ਹੈ। ਹੁਣ ਇਸ ਵਕਤ ਮੇਰੇ ਨਾਲ ਅ, ਪੂਰਵ ਅ, ਅ, ਕੈਬਨਿਟ ਮੰਤਰੀ ਅ, ਪਵਨ ਬਾਂਸਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਕਦੇ ਨੂੰ ਕੱਟ ਸਕਦੇ ਤੁਸੀਂ ਕਹੋ। ਮੇਰੇ ਮੇਰੇ ਖਿਆਲ
ਫੋਰ ਫਾਰਮਰ ਕੈਬਨਿਟ ਮਿਨਿਸਟਰ ਅ, ਪਵਨ ਬਾਂਸਲ ਜੀ ਅ, ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਅ, ਸ਼-
ਮੇਰਾ ਖਿਆਲ ਇਹ ਹੈ ਕਿ ਕੇਜਰੀਵਾਲ ਜੀ ਤਾਂ ਹਰ ਇੱਕ ਪੋਲੀਟੀਕਲ ਆਦਮੀ ਨੂੰ ਹਰ ਇੱਕ ਤਰ੍ਹਾਂ ਦੇ ਵੱਧ ਤੋਂ ਵੱਧ ਝੂਠ ਬੋਲਣ ਦੇ ਵਿੱਚ ਹਰ ਇੱਕ ਨੂੰ ਮਾਤ ਦੇ ਗਏ ਨੇ। ਜੋ ਇੱਕ ਭਰਮ ਪਾ ਕੇ ਲੋਕਾਂ ਦੇ ਮਨ ਦੇ ਵਿੱਚ ਆਪਣੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ, ਬਿਲਕੁਲ ਉਸ ਤੋਂ ਵਿਪਰੀਤ ਹੋ ਗਏ ਨੇ। ਅਜਿਹੀਆਂ ਗੱਲਾਂ ਜਿਹੜੀਆਂ ਇਹ ਕਰ ਰਹੇ ਨੇ ਕਿ ਕਾਸ਼ੂ ਮੈਂਬਰ ਬਣ ਜਾਏਗਾ ਵੱਧ ਤੋਂ ਵੱਧ ਇੱਕ, ਇਹਨਾਂ ਨੂੰ ਮੈਂ ਮੰਤਰੀ ਬਣਾ ਦਿਆਂਗਾ। ਅਗ- ਅਗਰ ਅਰੋੜਾ ਹੋਰਾਂ ਨੂੰ ਮੰਤਰੀ ਬਣਾਉਣਾ ਸੀ, ਛੇ ਮਹੀਨੇ ਪਹਿਲਾਂ ਵੀ ਬਣਾ ਸਕਦੇ ਸਨ। ਛੇ ਮਹੀਨਿਆਂ ਵਾਸਤੇ ਤਾਂ ਪ੍ਰਾਵਧਾਨ ਹੈ ਸੰਵਿਧਾਨ ਦੇ ਵਿੱਚ, ਕਿਸੇ ਨੂੰ ਤੁਸੀਂ ਮੰਤਰੀ ਬਣਾ ਸਕਦੇ ਹੋ। ਕਿਉਂ ਨਹੀਂ ਉਦੋਂ ਮੰਤਰੀ ਬਣਾ ਦਿੱਤਾ? ਅੱਜ ਲੋਕਾਂ ਨੂੰ ਬੁਖਲਾ ਰਹੇ, ਅੱਜ ਬੁਖਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਦੇ ਵਿੱਚ ਮੈਂ ਸਮਝਦਾ ਬਲਕਿ ਬਲੈਕਮੇਲ ਕਰ ਰਹੇ ਨੇ ਕਿ ਇਹ ਬਣੇਗਾ ਤਾਂ ਅਸੀਂ ਕੰਮ ਤੁਹਾਡੇ ਹੋਣਗੇ, ਨਹੀਂ ਸ਼ਹਿਰ 'ਚ ਕੰਮ ਨਹੀਂ ਹੋਣਗੇ। ਇੱਕ ਲੀਡਰ ਪਾਰਟੀ ਦਾ ਕੋਈ ਵਰਕਰ ਤਾਂ ਇਹ ਕਹਿ ਦਿੰਦਾ ਹੈ, ਇੱਕ ਪਾਰਟੀ ਦਾ ਸਿਖਰ ਦਾ ਲੀਡਰ ਇਹ ਕਹੇ ਕਿ ਅਗਰ ਤੁਸੀਂ ਇੱਥੋਂ ਦੂਜਿਆਂ ਨੂੰ ਜਿਤਾਤੇ ਤਾਂ ਤੁਹਾਡੇ ਕੰਮ ਨਹੀਂ ਹੋਣਗੇ, ਇਹ ਤਰੀਕਾ ਹੁੰਦਾ ਗੱਲ ਕਰਨ ਦਾ? ਉਹਨੂੰ ਇੱਕ ਉੱਚੇ ਸਤਰ ਤੇ ਪਹੁੰਚ ਕੇ, ਉੱਚੇ ਲੈਵਲ ਤੇ ਪਹੁੰਚ ਕੇ ਉਹਨਾਂ ਨੂੰ ਆਪਣਾ ਕੈਂਪੇਨ ਕਰਨਾ ਚਾਹੀਦਾ ਹੈ। ਇਹ ਗਿਰਾਵਟ ਦੇ ਨਾਲ ਕੈਂਪੇਨ ਨਹੀਂ ਕਰਨਾ ਚਾਹੀਦਾ, ਇਹਦਾ ਲੋਕਾਂ ਤੇ ਅਸਰ ਨਹੀਂ ਪਏਗਾ। ਇਸ ਦੇ ਵਿਪਰੀਤ ਮੈਂ ਸਮਝਦਾ ਹਾਂ, ਆਸ਼ੂ ਨੂੰ ਜਿਤਾਉਣਾ ਜ਼ਰੂਰੀ ਕਿਉਂ ਹੈ? ਇਹਨਾਂ ਨੂੰ ਸਬਕ ਸਿਖਾਉਣਾ। ਇਹਨਾਂ 'ਚ ਹੰਕਾਰ ਆਇਆ ਹੋਇਆ ਭਾਰਤ ਇਹਨਾਂ ਦੇ ਜਿਹੜਾ ਸਾਡਾ ਆਮ ਆਦਮੀ ਪਾਰਟੀ ਹੈ, ਐਡੀ ਵੱਡੀ ਤਾਦਾਦ ਦੇ ਵਿੱਚ ਜਦੋਂ ਜਿੱਤ ਕੇ ਆਏ, ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਕੀ ਕੀਤਾ? ਪੰਜਾਬ ਨੂੰ ਕਿੱਥੇ ਦਾ ਕਿੱਥੇ ਪਹੁੰਚਾ ਦਿੱਤਾ। ਪੰਜਾਬ ਦੇ ਵਿੱਚ ਸਾਡਾ ਬੇਰੁਜ਼ਗਾਰੀ ਵਧੀ, ਪੰਜਾਬ ਦੇ ਵਿੱਚੋਂ ਇੰਡਸਟਰੀ ਚਲੀ ਗਈ, ਪੰਜਾਬ ਦੇ ਵਿੱਚ ਇੰਡਸਟਰੀ ਦਾ ਜਿਹੜਾ ਕਾਰਪੋਰੇਸ਼ਨ ਦਾ ਚੇਅਰਮੈਨ ਲਿਆ ਕੇ ਦਿੱਲੀ ਤੋਂ ਲਗਾ ਦੇਣਾ, ਯੂਪੀ ਤੋਂ ਲਗਾ ਦੇਣਾ, ਇੱਥੋਂ ਦੀ ਇੰਡਸਟਰੀ ਯੂਪੀ ਦੇ ਵਿੱਚ ਚਲੀ ਜਾਵੇ, ਬਾਹਰਲੇ ਲੋਕਾਂ ਨੂੰ ਆਪਣੇ ਮਿਨਿਸਟਰ ਜਿਹੜੇ ਇਹਨਾਂ ਦੇ ਸਨ, ਉਹਨਾਂ ਦੇ ਜਿਹੜੇ ਓ ਐਸ ਡੀ ਸਨ, ਉਹਨਾਂ ਨੂੰ ਲਿਆ ਲਿਆ ਕੇ ਤੁਸੀਂ ਓ ਐਸ ਡੀ ਇੱਥੇ ਲਗਾ ਰਹੇ ਹੋ।
ਜੀ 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 ਜੀ
ਪੰਜਾਬ ਨੂੰ ਬਿਲਕੁਲ ਦਿੱਲੀ ਵਾਲਿਆਂ ਦੇ ਤੇ ਯੂਪੀ ਵਾਲਿਆਂ ਦੇ ਹੋਰਾਂ ਦੇ ਹਵਾਲੇ ਕਰ ਰਹੇ ਹੋ।
ਜੀ
ਇਹ ਪੰਜਾਬ ਦਾ ਤੁਸੀਂ ਹਾਲ ਕਰ ਰਹੇ ਹੋ। ਇੰਡਸਟਰੀ ਦੇ ਵਿੱਚ ਜਾ ਕੇ ਦੇਖੋ ਕੀ ਹਾਲ ਹੈ, ਤੇ ਇੰਡਸਟਰੀ ਦੀ ਜਿਹੜੀ ਕੰਟਰੀਬਿਊਸ਼ਨ 'ਚ ਉਹ 'ਚ ਫਰਕ ਪਿਆ ਹੈ।
ਜੀ
ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਵਿਗੜੀ ਪਈ ਹੈ, ਜਗ੍ਹਾ ਜਗ੍ਹਾ ਲੋਕਾਂ ਦੇ ਮਨ ਦੇ ਵਿੱਚ ਖਤਰਾ ਪੈਦਾ ਹੋਇਆ ਹੋਇਆ, ਡਰ ਪੈਦਾ ਹੋਇਆ ਹੋਇਆ, ਲੋਕ ਇੱਥੇ ਨਵੀਂ ਇਨਵੈਸਟਮੈਂਟ ਨਹੀਂ ਕਰ ਰਹੇ।
ਜੀ ਜੀ
ਉਹ ਮਾਹੌਲ ਪੰਜਾਬ ਦੇ ਵਿੱਚ ਕਿਸ ਨੇ ਬਣਾ ਦਿੱਤਾ?
ਜੀ
ਇੱਥੇ ਲੋਕ ਨੌਜਵਾਨ ਵਿਚਾਰੇ ਘਬਰਾ ਕੇ, ਡਰ ਕੇ ਬਾਹਰ ਜਾ ਰਹੇ ਨੇ। ਪਿਛਲੇ ਸਾਲ ਦਾ ਜਿਹੜਾ ਸਰਵੇ ਸੀ ਸਕੂਲਾਂ ਦਾ, ਉਹਦੇ ਵਿੱਚ ਇਹ ਆਇਆ ਸੀ ਕਿ ਜਿਹੜੀ ਐਨੂਅਲ ਐਨਰੋਲਮੈਂਟ ਹੁੰਦੀ ਹੈ ਬੱਚਿਆਂ ਦੀ, ਪੰਜਾਬੀਆਂ ਦੀ ਪੰਜਾਬ ਦੇ ਵਿੱਚ ਐਨਰੋਲਮੈਂਟ ਸਕੂਲ 'ਚ ਘੱਟ ਹੋਈ ਹੈ।
ਹੂੰ
ਉਹ ਕਿਉਂ ਹੋ ਗਿਆ? ਕਿਉਂਕਿ ਸਾਡੇ ਲੋਕਾਂ ਦੇ ਉਹਨਾਂ ਦੇ ਮਾਂ-ਬਾਪ ਬਾਹਰ ਚਲੇ ਗਏ ਬੱਚੇ। ਇਸ ਤਰ੍ਹਾਂ ਦਾ ਹਾਲਾਤ ਪੰਜਾਬ ਦੇ ਵਿੱਚ ਕਰਨ ਲੱਗੇ ਨੇ, ਉਹਦੇ ਜ਼ਿੰਮੇਦਾਰ ਕੇਜਰੀਵਾਲ ਨੇ।
ਕਹਿੰਦੇ
ਕੇਜਰੀਵਾਲ ਨੇ ਪੰਜਾਬ ਦੀ ਪੱਟੀ ਮੇਜ਼ ਕਰ ਦਿੱਤੀ ਆਪ ਦੇ ਨਾਲ। ਅਤੇ ਹੁਣ ਅੱਜ ਅਗਰ ਇੱਥੋਂ ਆਸ਼ੂ ਜਿੱਤਣਗੇ, ਇੱਕ ਸੁਨੇਹਾ ਜਾਏਗਾ ਬਹੁਤ ਵੱਡਾ ਕਿ ਤੁਸੀਂ ਸੁਧਰ ਜਾਓ, ਸੁਧਰ ਕੇ ਠੀਕ ਰਾਸਤੇ 'ਚ ਕੰਮ ਕਰੋ।
ਹੂੰ
ਉਹ ਇਹ ਵੀ ਸ਼ਾਇਦ ਇਹਨਾਂ ਵਾਸਤੇ ਵੀ ਠੀਕ ਹੋ ਜਾਏਗਾ। ਇਹਨਾਂ ਨੂੰ ਸਿਰਫ ਨੁਕਸਾਨ ਇੱਕ ਹੋਏਗਾ ਕਿ ਕੇਜਰੀਵਾਲ ਪਾਰਲੀਮੈਂਟ ਤੋਂ ਬਾਹਰ ਰਹਿ ਜਾਏਗਾ, ਉਹਦਾ ਅੰਦਾਜ਼ਾ ਹੈ, ਆਪਣਾ ਨਿਸ਼ਾਨਾ ਹੈ ਮੈਂ ਪੰਜਾਬ ਪਾਰਲੀਮੈਂਟ 'ਚ ਪਹੁੰਚ ਜਾਵਾਂ, ਪਰ ਉਹਨਾਂ ਦੀ ਪਾਰਟੀ ਨੂੰ ਅੱਛਾ ਰਹੇਗਾ, ਉਹ ਕਾਂਗਰਸ ਵਾਸਤੇ ਅੱਛਾ ਰਹੇਗਾ, ਸੌਰੀ ਕਾਂਗਰਸ ਤਾਂ ਸੀਟ ਜਿੱਤੇਗੀ ਇਸ ਲਈ ਅੱਛਾ ਰਹੇਗਾ, ਪਰ ਉਹ ਪੰਜਾਬ ਵਾਸਤੇ ਅੱਛਾ ਰਹੇਗਾ ਕਿਉਂਕਿ ਉਸ ਤੋਂ ਬਾਅਦ ਇਹ ਸਰਕਾਰ ਇੱਕ ਚੰਗੀ ਦੇਣ ਦੀ ਕੋਸ਼ਿਸ਼ ਸ਼ਾਇਦ ਕਰਨ।
ਹੂੰ ਅੱਛਾ ਸਰ, ਕਿਹਾ ਜਾਂਦਾ ਨਾ ਗੁੱਸਾ ਨਾ ਹੰਕਾਰ, ਡੇਢ ਡੇਢ ਸਾਲ ਹੋਣਗੇ ਲਗਾ ਕੰਮ ਲਗਾਤਾਰ। ਇਹ ਜਿਹੜਾ ਸਲੋਗਨ ਜਿਹੜਾ ਕਿ ਹਰ ਵਕਤ ਰਟਿਆ ਰਟਿਆ ਜਾਂਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਲਗਾਤਾਰ ਕਿਹਾ ਜਾਂਦਾ ਕਿ ਆਸ਼ੂ is must, ਬੋਰਡਾਂ ਦੇ ਉੱਤੇ ਲਾਏ ਹੋਏ ਨੇ, ਕਹਿੰਦੇ ਕਿ ਉਹਦੀ ਬੋਲਬਾਣੀ ਇੱਦਾਂ, ਉਹਦੀ ਬੋਲਬਾਣੀ ਇੱਦਾਂ, ਉਹ ਐਟੀਟਿਊਡ ਇੱਦਾਂ। ਇਹ ਬਾਰ-ਬਾਰ ਜਿਹੜੀ ਕਿ ਜਨ ਸਭਾ ਦੇ ਵਿੱਚ ਲੋਕਾਂ ਦੇ ਨਾਲ ਜ਼ਾਹਿਰ ਕੀਤੀ ਜਾ ਰਹੀ ਹੈ। ਇਹ ਇਹ ਇਹੋ ਜਿਹੇ ਇਹ ਇਹ ਕੀ ਇੱਕ ਉਮੀਦਵਾਰ ਨੂੰ ਇੰਨਾ ਕੁ ਸਪੋਰਟ ਕਰਨਾ, ਕੀ ਕੀ ਕਾਂਗਰਸ ਪਾਰਟੀ ਨੇ ਕਿਸੇ ਬਾਰੇ ਟਿੱਪਣੀ ਕੀਤੀ ਇੱਦਾਂ ਦੀ?
ਉਹ ਘਬਰਾਹਟ ਹੈ ਉਹਨਾਂ ਦੀ, ਉਹ ਘਬਰਾਹਟ ਹੈ ਜਿਹੜੀ ਇਹੋ ਜਿਹੀ ਗੱਲ ਕਰਦੇ, ਬਿਲਕੁਲ ਘਬਰਾਹਟ ਹੈ ਕਿ ਉਹ ਇੰਨਾ ਘਬਰਾ ਰਹੇ ਨੇ ਕਿ ਕਿਸ ਤਰ੍ਹਾਂ ਦਾ ਨੈਰੇਟਿਵ ਬਣਾ ਰਹੇ ਆ ਕਿ ਉਹਦੀ ਬੋਲਬਾਲੀ ਚੰਗੀ ਨਹੀਂ।
ਘਬਰਾਹਟ। ਹੂੰ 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 ਹੂੰ
ਤੁਹਾਡੀ ਤਾਂ ਕਿਸੇ ਦੀ ਵੀ ਚੰਗੀ ਨਹੀਂ। ਤੁਸੀਂ ਕੀ ਕਰ ਰਹੇ ਹੋ ਲੋਕਾਂ ਦੇ ਨਾਲ? ਕਿਹੜੇ ਲੋਕਾਂ ਦੇ ਤੁਸੀਂ ਮਨ ਜਿੱਤ ਲਿੱਤੇ? ਕਿਹੜੇ ਲੋਕਾਂ ਨੂੰ ਆਪਣਾ ਬਣਾ ਲਿੱਤਾ ਤੁਸੀਂ? ਤੇ ਤੁਸੀਂ ਇਹਨਾਂ ਦੀ ਕਰੋ। ਇਹ ਇੱਕ ਜਿਹੜਾ ਕਹਿੰਦੇ ਵਿਕਾਸ ਪੁਰਖ ਸੇ, ਆਸ਼ੂ ਨੇ ਕੰਮ ਕੀਤਾ ਲੋਕਾਂ ਦਾ, ਇਹਨੇ ਅਗਾਂਹ ਵਧਿਆ। ਇੱਥੇ ਕਿਹਨੇ, ਇਹਨਾਂ ਨੇ ਕਿੱਥੇ ਕਿਸ ਦਾ ਕੀ ਕੀਤਾ? ਇਹਨਾਂ ਕੋਲ ਕੰਪੇਨ ਦਾ ਇਹੀ ਰਹਿ ਗਿਆ ਕਿ ਉਹਦੇ ਪਰਸਨਲ ਉਸੇ ਕਮੈਂਟ ਕਰਨ ਕਿ ਉਹ ਕਿਵੇਂ ਗੱਲ ਕਰਦਾ ਹੈ ਜਾਂ ਹੋਰ ਨਹੀਂ ਕਰਦਾ ਹੈ। ਤੁਸੀਂ ਦੱਸੋ ਤੁਸੀਂ ਕੀ ਕੀਤਾ ਪੰਜਾਬ ਦੇ ਵਾਸਤੇ? ਤੇ ਅਗਰ ਅੱਜ ਕਹੋ ਕਿ ਅਸੀਂ ਹੁਣ ਡੇਢ ਸਾਲਾਂ 'ਚ ਕਰਾਂਗੇ, ਤਾਂ ਸਾਢੇ ਤਿੰਨ ਸਾਲਾਂ 'ਚ ਤੁਸੀਂ ਕੀ ਨਹੀਂ ਕੀਤਾ? ਕਿਉਂ ਨਹੀਂ ਕੀਤਾ? ਕਿਉਂ ਪੰਜਾਬ ਦੀ ਹਾਲਤ ਖਰਾਬ ਕਰ ਦਿੱਤੀ ਸਾਢੇ ਤਿੰਨ ਸਾਲਾਂ 'ਚ? ਜਗ੍ਹਾ ਜਗ੍ਹਾ ਗੱਲ ਹੋ ਰਹੀ ਹੈ ਕਿ ਪੰਜਾਬ ਬਹੁਤ ਜ਼ਿਆਦਾ ਨੀਚੇ ਗਿਰ ਗਿਆ ਹਰ ਪੱਖੋਂ।
ਅੱਛਾ, ਕਿਹਾ ਜਾਂਦਾ ਕਿ ਜਿਹੜੇ ਅਸੀਂ ਆਮ ਆਦਮੀ ਪਾਰਟੀ ਆਈ ਆ, ਆਮ ਆਦਮੀ ਪਾਰਟੀ ਵੱਲ ਗਏ, ਹਰ ਇੱਕ ਕੰਮ ਨੂੰ ਟਾਈਮ ਲੱਗਦਾ, ਹਰ ਇੱਕ ਕੰਮ ਨੂੰ ਇੱਕ ਪ੍ਰੋਸੈਸ ਵਿੱਚ ਹੁੰਦਾ। ਉਹ ਪ੍ਰੋਸੈਸ ਤਾਂ ਸਾਨੂੰ ਸਾਢੇ ਤਿੰਨ ਸਾਲ ਲੱਗ ਗਏ, ਨਹੀਂ ਤਾਂ ਆਹ ਕੋਈ ਵੀ ਹਰ ਕੋਈ ਸਰਕਾਰ ਆ ਇੱਕਦਮ ਆ ਕੇ ਕੰਮ ਨਹੀਂ ਕਰ ਸਕਦੀ।
ਇਹਨੂੰ ਵੀਹ ਸਾਲ ਚਾਹੀਦੇ ਨੇ ਸਰਕਾਰ ਕਰਨ ਦੇ? ਪੰਜ ਸਾਲ ਕੋਈ ਛੋਟਾ ਪੀਰੀਅਡ ਹੁੰਦਾ ਹੈ ਕਿ ਪੰਜ ਸਾਲ ਦੇ ਅਖੀਰਲੇ ਦਿਨ 'ਚ ਕੰਮ ਹੁੰਦਾ ਹੈ? ਜਿਹੜੇ ਅੱਜ ਐਲਾਨ ਕਰਦੇ ਨੇ ਕਿ ਅਸੀਂ ਸਿੰਗਲ ਵਿੰਡੋ ਬਣਾ ਦਿਆਂਗੇ, ਸਿੰਗਲ ਵਿੰਡੋ ਸਾਢੇ ਤਿੰਨ ਸਾਲ ਪਹਿਲਾਂ ਕਿਉਂ ਨਹੀਂ ਕਰਤੀ ਐਲਾਨ? ਸਾਢੇ ਤਿੰਨ ਸਾਲ ਪਹਿਲਾਂ ਕਰਕੇ ਪ੍ਰੋਸੈਸ ਛੇ ਮਹੀਨੇ ਕਿਉਂ ਨਹੀਂ ਕੱਢਤੇ? ਜਿਹੜਾ ਅੱਜ ਕਹਿ ਰਹੇ ਕਿ ਪੰਤਾਲੀ ਦਿਨਾਂ 'ਚ ਕਰ ਦਿਆਂਗੇ, ਇਹ ਸਾਲ ਸ਼ੁਰੂ ਕਰਨ ਤੋਂ ਉਦੋਂ ਪੰਤਾਲੀ ਦਿਨਾਂ 'ਚ ਕਿਉਂ ਨਹੀਂ ਕਰ ਦਿੱਤਾ? ਅੱਜ ਲੋਕਾਂ ਦਾ ਬੇਵਕੂਫ ਬਣਾ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਐਕਚੁਅਲ ਦੇਖੋ ਕਿ ਤੁਸੀਂ ਜ਼ਮੀਨ ਤੇ ਕੀ ਕੀਤਾ ਹੈ, ਗੱਲ ਤਾਂ ਉਹ ਦੇਖਣੀ ਹੈ। ਬਹੁਤ ਕਿਹੜੇ ਕਿਹੜੇ ਕੰਮਾਂ ਦੇ ਵਿੱਚ ਕੀ ਹੋਇਆ, ਉਹ ਤਾਂ ਤੁਹਾਡੇ ਕੰਮ, ਤੁਹਾਡੀ ਸਰਕਾਰ ਦਾ ਉਲਟਾ ਅਸਰ ਕਿਉਂ ਹੋਇਆ? ਕਿਉਂਕਿ ਪੰਜਾਬ 'ਚ ਲੋਕ ਭੱਜਣ ਕਿਉਂ ਲੱਗ ਗਏ? ਕੀ ਤੁਹਾਨੂੰ ਆਪਣੇ ਚਹੇਤੇ ਦਿੱਲੀ ਦੇ ਹੀ ਚਾਹੀਦੇ ਨੇ ਪੰਜਾਬ ਸਰਕਾਰ ਚਲਾਉਣ ਵਾਸਤੇ? ਮੁੱਖ ਮੰਤਰੀ ਦੀ ਤੁਸੀਂ ਇੱਕ ਮੋਹਰਾ ਬਣਾ ਕੇ ਰੱਖ ਰੱਖੋ, ਉਹ ਨਹੀਂ ਹੋ ਚੱਲਦਾ। ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਸਟੇਟ ਦਾ, ਉਹਦਾ ਇੱਕ ਜ਼ਿੰਮੇਵਾਰੀਆਂ ਹੁੰਦੀਆਂ ਨੇ। ਉਹਨੂੰ ਤੁਸੀਂ ਤਾਕਤ ਉਸ ਤੋਂ ਛੀਨ ਕੇ ਤਾਕਤਾਂ ਆਪਦੇ ਕੋਲੇ ਰੱਖੀ ਰੱਖੋ, ਉਹ ਨਹੀਂ ਚੱਲਦਾ। ਉਵੇਂ ਤਾਂ ਦੇਸ਼, ਤੁਸੀਂ ਸਟੇਟ ਦਾ ਹਾਲਾਤ ਖਰਾਬ ਕਰ ਰਹੇ ਹੋ। ਇਹ ਇਹਨਾਂ ਨੇ ਕੀਤੀ ਹੈ।
ਕਹਿੰਦੇ ਕਿ ਲਾਅ ਐਂਡ ਆਰਡਰ ਨੂੰ ਲੈ ਕੇ ਯੁੱਧ ਨਸ਼ੇ ਵਿਰੁੱਧ ਇੱਕ ਮੁਹਿੰਮ ਛੇੜੀ ਹੋਈ ਹੈ, ਯੁੱਧ ਨਸ਼ੇ ਵਿਰੁੱਧ ਤਸਕਰਾਂ ਦੇ ਘਰ ਢਾਏ ਗਏ ਨੇ, ਹਨਾ? ਤੇ ਤੇ ਕਹਿੰਦੇ ਕਿ ਕੁਝ ਦਿਨ ਪਹਿਲਾਂ ਪੀਸੀ ਹੋਈ ਸੀਗੀ ਕਿ ਮਿਨਿਸਟਰ ਵੀ ਉਹਨਾਂ ਦੇ ਆਪ ਦੇ ਕਹਿੰਦੇ ਕਿ ਨਸ਼ਾ ਤਸਕਰਾਂ ਛੁਡਾਉਣ ਗਏ, ਪਰ ਜਦੋਂ ਧਾਲੀਵਾਲ ਵੱਲੋਂ ਬਿਆਨ ਰੱਖਿਆ ਗਿਆ ਕਿ ਉਹਨਾਂ ਨੇ ਕਿਹਾ ਕਿ ਮੈਂ ਛੁਡਾਉਣ ਨਹੀਂ ਗਿਆ ਸੀਗਾ, ਉਹਨਾਂ ਨੂੰ ਦੇਖਣ ਗਿਆ ਸੀਗਾ ਕੀ ਪੂਰਾ ਉੱਥੇ ਮੈਟਰ ਹੈ।
ਸੀ ਜਿਹੜਾ ਇਹਨਾਂ ਨੇ ਹੁਣ ਆਪਣਾ ਕਿਹਾ ਹੈ ਕਿ ਯੁੱਧ ਨਸ਼ੇ ਵਿਰੁੱਧ, ਇਹ ਮੇਰੇ ਖਿਆਲ 'ਚ ਇਹ ਵੀ ਇੱਕ ਇੱਕ ਭਰਮ ਜਿਹਾ ਪੈਦਾ ਕਰਨ ਵਾਲੀ ਗੱਲ ਹੈ। ਅਗਰ ਇਹ ਸਹੀ ਮਾਇਨੇ ਦੇ 'ਚ ਲੱਗਣ ਤਾਂ ਇਹਨਾਂ ਨੂੰ ਜਗ੍ਹਾ ਜਗ੍ਹਾ, ਹਰ ਜਗ੍ਹਾ ਪਤਾ ਹੈ ਕਿੱਥੇ ਕੌਣ ਹੈ। ਜਿਹੜੇ ਸਾਡੇ ਡੀ ਐਡਿਕਸ਼ਨ ਸੈਂਟਰਸ ਨੇ, ਨਸ਼ਾ ਛਡਾਊ ਸੈਂਟਰ ਨੇ, ਉਹੀ ਸਹੀ ਮਾਇਨੇ 'ਚ ਲੋਕਾਂ ਨੂੰ ਨਸ਼ਾ ਕਰਵਾਈ ਜਾਂਦੇ ਨੇ। ਜਿਹੜੇ ਸਰਕਾਰ ਨੇ ਚੰਗੇ ਚੰਗੇ ਬਣਾਏ ਹੋਏ ਆ, ਉਹ ਬੰਦ ਪਏ ਨੇ। ਜਿਹੜੇ ਪ੍ਰਾਈਵੇਟ ਨੇ, ਉੱਥੇ ਡੀ ਐਡਿਕਸ਼ਨ ਦੀ ਜਗ੍ਹਾ ਐਡਿਕਸ਼ਨ ਹੋਈ ਜਾ ਰਹੀ ਹੈ, ਉੱਥੋਂ ਲੋਕਾਂ ਨੂੰ ਦਵਾਈਆਂ ਮਿਲ ਰਹੀਆਂ ਨੇ। ਉਹ ਦੋ ਮਿੰਟ ਦਾ ਕੰਮ ਹੈ ਸਾਰਾ ਕੁਝ ਕਰਨਾ ਦੂਰ। ਇਹਦੇ ਵਾਸਤੇ ਅਖਬਾਰਾਂ ਦੇ ਇੱਕ ਇੱਕ ਪੂਰਾ ਸੋਫਾ ਇਸ਼ਤਿਹਾਰਾਂ ਤੇ ਦੇ ਕੇ ਕਰੋੜਾਂ ਰੁਪਏ, ਅਰਬਾਂ ਰੁਪਏ ਇਸ਼ਤਿਹਾਰਾਂ ਤੇ ਲਗਾਉਣ ਦੀ ਲੋੜ ਨਹੀਂ। ਉਹ ਲੋਕ ਭਲਾਈ ਵਾਸਤੇ ਉਹ ਪੈਸਾ ਖਰਚਦੇ ਨੇ, ਉਹਦੇ ਨਾਲ ਹੀ ਬਹੁਤ ਕੁਝ।
ਅੱਛਾ, ਕਿਹਾ ਜਾਂਦਾ ਹੈ ਕੇਜਰੀਵਾਲ ਵੱਲੋਂ ਇਹ ਵੀ ਕਿਹਾ ਗਿਆ ਕਿ ਮੰਤਰੀ ਬਣਾ ਦਿੱਤਾ ਜਾਏਗਾ ਜੇਕਰ ਜਨਤਾ ਵੈਸਟ ਹਲਕੇ ਦੀ ਇਹਨਾਂ ਨੂੰ ਜਿਤਾਏਗੀ।
ਮੈਂ ਕਹਿ ਰਿਹਾ ਮੰਤਰੀ ਤਾਂ ਛੇ ਮਹੀਨੇ ਪਹਿਲਾਂ ਵੀ ਬਣਾ ਸਕਦੇ ਸੀ। ਛੇ ਮਹੀਨੇ ਸੰਵਿਧਾਨ ਦੇ ਤਹਿਤ ਛੇ ਮਹੀਨੇ ਵਾਸਤੇ ਮੰਤਰੀ ਕੋਈ ਬਿਨਾਂ ਮੈਂਬਰ ਹੋਏ ਵੀ ਬਣ ਸਕਦਾ ਹੈ।
ਇਹਨਾਂ ਨੂੰ ਮੰਤਰੀ ਇੱਥੇ ਬਣਾ ਦਿੰਦੇ ਛੇ ਮਹੀਨੇ, ਦਿੱਲੀ ਦੇ ਹੋਰ ਬਹੁਤ ਲੋਕ ਲਿਆਂਦੇ ਸੀ, ਇਹ ਐਮ ਪੀ ਸੀ ਤਾਂ ਤਾਂ ਵੀ ਬਣਾ ਦਿੰਦੇ ਅਗਰ ਇਹਨਾਂ ਨੂੰ ਬਣਾਉਣਾ ਚਾਹੀਦਾ। ਹੁਣ ਇਹਨਾਂ ਨੂੰ ਕਿੱਥੋਂ ਪ੍ਰੇਮ ਜਾਗ ਗਿਆ? ਹੁਣ ਇਹਨਾਂ ਨੂੰ ਆਪ ਸੀਟ ਚਾਹੀਦੀ ਹੈ। ਇਹ ਨਹੀਂ ਖੁੱਲ੍ਹ ਕੇ ਕਹਿ ਰਿਹਾ ਕਿ ਹਾਂ, ਅਗਰ ਇੱਥੇ ਇਹਨੂੰ ਜਿਤਾ ਦਿਓਗੇ ਤਾਂ ਮੈਨੂੰ ਸੀਟ ਹੋ ਜਾਏਗੀ ਖਾਲੀ, ਮੈਂ ਉੱਥੇ ਉੱਥੇ ਰਾਜ ਸਭਾ ਚਲਾ ਜਾਵਾਂਗਾ। ਗੱਲ ਤਾਂ ਉਹ ਹੈ ਸਿਰਫ, ਅਤੇ ਉਹਦੇ ਨਾਲ ਇਹਨਾਂ ਦਾ ਹੰਕਾਰ ਵਧੇਗਾ। ਉਹਦੇ ਨਾਲ ਸਰਕਾਰ ਦੀ ਜਿਹੜੀ ਕੁਆਲਿਟੀ ਆਫ ਗਵਰਨੈਂਸ ਹੁੰਦੀ ਹੈ, ਸਰਕਾਰ ਦੀ ਗੁਣਵੱਤਾ, ਸਰਕਾਰ ਕਿਸ ਤਰ੍ਹਾਂ ਦੀ ਹੈ, ਉਹ ਉਸ ਹੋਰ ਸਫਰ ਕਰੇਗੀ, ਉਹਦਾ ਹੋਰ ਨੁਕਸਾਨ ਹੋਏਗਾ। ਅੱਜ ਦੇ ਦਿਨ ਤਾਂ ਜ਼ਰੂਰੀ ਹੈ ਕੇਜਰੀਵਾਲ ਨੂੰ ਇਹ ਸਬਕ ਸਿਖਾਇਆ ਜਾਵੇ, ਕਿਹਾ ਜਾਵੇ ਕੇਜਰੀਵਾਲ ਜੀ, ਤੁਸੀਂ ਜਾ ਕੇ ਭਰਮਣ ਕਰੋ ਪੂਰੇ ਹਿੰਦੁਸਤਾਨ ਦਾ, ਉਹ 'ਚ ਘੁੰਮੋ, ਪੂਰੇ ਹਿੰਦੁਸਤਾਨ ਜਾ ਕੇ ਫਿਰੋ, ਲੋਕ ਆਪਦੀ ਲੀਡਰਸ਼ਿਪ ਜਿਹੜੀ ਤੁਸੀਂ ਝੰਡਾ ਪਹਿਲਾਂ ਚੱਕ ਕੇ ਹਿੰਦੁਸਤਾਨ ਦਾ ਅੰਨਾ ਹਜ਼ਾਰੇ ਦੇ ਸਟੇਜ ਤੋਂ ਹਿਲਾ ਲਹਿਰਾਉਂਦੇ ਸੀ, ਫਹਿਰਾਉਂਦੇ ਸੀ, ਉਹ ਕਰੋ। ਇਹ ਕਿ ਸਿਰਫ ਇਹਦੇ ਵਾਸਤੇ ਤੁਹਾਨੂੰ ਪਾਰਲੀਮੈਂਟ 'ਚ ਆਉਣਾ ਜ਼ਰੂਰੀ ਨਹੀਂ, ਇਹ ਜ਼ਰੂਰੀ ਹੈ ਉਹਨਾਂ ਨੂੰ ਦੱਸਣਾ। ਅਤੇ ਜ਼ਰੂਰੀ ਨਾਲ ਪੰਜਾਬ ਦੇ ਵਾਸਤੇ ਇਹ ਹੈ ਜਿਹੜੀ ਮੈਂ ਗੱਲ ਹੁਣੀ ਕਹੀ ਸੀ ਪਹਿਲਾਂ ਕਿ ਇਹਦੇ ਨਾਲ ਇਹਨਾਂ ਨੂੰ ਇੱਕ ਸਬਕ ਸਿਖਾ ਦੇਣਾ ਜ਼ਰੂਰੀ ਹੋਏਗਾ, ਇੱਕ ਸੰਦੇਸ਼, ਇੱਕ ਸੁਨੇਹਾ ਦੇਣਾ ਜ਼ਰੂਰੀ ਹੋਏਗਾ ਕਿ ਇਹ ਪਹਿਲੀ ਵਾਰ ਜਦੋਂ ਮੌਕਾ ਮਿਲਿਆ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਹੁੰਮ ਹੁਮਾ ਕੇ ਤੁਹਾਨੂੰ ਜਿਤਾ ਕੇ ਭੇਜਿਆ ਸੀ, ਪਰ ਅਸੀਂ ਤੁਹਾਡੇ ਤੋਂ ਨਿਰਾਸ਼ ਹਾਂ, ਸਾਨੂੰ ਅਫਸੋਸ ਹੈ ਤੁਹਾਡੇ ਸਾਰੇ ਸਰਕਾਰ ਦੀ ਕਾਰਗੁਜ਼ਾਰੀ ਤੋਂ, ਇਸ ਕਾਰਨ ਅਸੀਂ ਹੁਣ ਤੁਹਾਨੂੰ ਧੁਤਕਾਰਦੇ ਹਾਂ, ਅਸੀਂ ਤੁਹਾਨੂੰ ਨਹੀਂ ਚਾਹੁੰਦੇ। ਉਹਦੇ ਨਾਲ ਬਲਕਿ ਫਾਇਦਾ ਕਾਂਗਰਸ ਨੂੰ ਤਾਂ ਸੀਟ ਜਿੱਤਣ ਦਾ ਹੋਏਗਾ, ਉਹਦਾ ਫਾਇਦਾ ਆਪ ਨੂੰ ਵੀ ਹੋਏਗਾ ਕਿ ਆਪਣੇ ਆਪ ਨੂੰ ਵੀ ਸੁਧਾਰ ਲੈਣਗੇ।
ਅੱਛਾ, ਕਿਹਾ ਜਾਂਦਾ ਕਿ ਕਾਂਗਰਸ ਦੇ ਚ ਚ- ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਦੇ ਆ ਭਾਰਤ ਭੂਸ਼ਣ ਆਸ਼ੂ ਨੇ ਅ, ਕਾਫੀ ਲੋਕਾਂ ਦਾ, ਮਤਲਬ ਕਿ ਕਾਫੀ ਆਪਣੇ ਸਾਥੀਆਂ ਦਾ ਢਿੱਡ ਭਰਿਆ ਵਾ, ਕਾਫੀ ਆਪਣੇ ਖਜ਼ਾਨੇ ਭਰੇ ਨੇ। ਐਸੇ ਕਿਹੜੇ ਖਜ਼ਾਨੇ ਭਰੇ ਨੇ ਆਮ ਆਦਮੀ ਪਾਰਟੀ ਦੇ?
ਇਹ ਸਰਾਸਰ ਕਿਹਨਾਂ ਦੇ ਭਰੇ?
ਖਜ਼ਾਨੇ ਭਰੇ ਨੇ, ਆਪ ਆਪਣੇ ਸਾਥੀਆਂ ਦੇ ਖਜ਼ਾਨੇ ਭਰੇ ਨੇ। ਇਹ ਕਾਫੀ ਚਰਚਾ ਹੁੰਦੀ ਪਈ ਹੈ।
ਇਹਨਾਂ ਨੇ ਕਿਸ ਨੇ ਕਿਹਾ?
ਇਹ ਪ- ਵਿਰੋਧੀ ਪਾਰਟੀ ਕਹਿ ਰਹੀ ਹੈ।
ਕਿਹਦੇ ਬਾਰੇ?
ਆਸ਼ੂ ਜੀ ਬਾਰੇ।
ਇਹ ਇਲਜ਼ਾਮ ਜੋ ਇਸ ਤੇ ਲੱਗੇ ਸਨ ਇੰਨੇ ਜ਼ਿਆਦਾ, ਉਹਦਾ ਕੀ ਹੋਇਆ ਹਸ਼ਰ ਬਾਅਦ ਦੇ ਵਿੱਚ?
ਹੂੰ ਹੂੰ
ਹਾਈ ਕੋਰਟ ਦੇ ਇਹਨਾਂ ਨੇ ਤਾਂ ਜਿੱਥੋਂ ਤੱਕ ਇਹਨਾਂ ਦੀ ਚੱਲੀ, ਇਹਨਾਂ ਨੇ ਤਾਂ ਫੜ ਕੇ ਅੰਦਰ ਵੀ ਕਰ ਦਿੱਤਾ, ਉੱਥੇ ਵੇਲਾ ਬਦਲ ਝੂਠੇ ਕੇਸ ਪਾਣੇ ਸ਼ੁਰੂ ਕੀਤੇ।
ਹੂੰ
ਹਾਈ ਕੋਰਟ ਨੇ ਕੀ ਕੀਤਾ ਅਖੀਰ ਦੇ ਵਿੱਚ? ਹਾਈ ਕੋਰਟ ਤੋਂ ਸਾਰੇ ਕੇਸ ਉਹਨਾਂ ਨੇ ਰੱਦ ਕਰ ਦਿੱਤੇ ਕਿ ਨਹੀਂ ਕਰ ਦਿੱਤੇ?
ਹੂੰ
ਹਾਈ ਕੋਰਟ ਨੇ ਬਾਇੱਜ਼ਤ ਬਰੀ ਕੀਤਾ ਕਿ ਨਹੀਂ ਕੀਤਾ ਸਾਰੀਆਂ ਗੱਲਾਂ 'ਚੋਂ? ਉਹ ਕਿਵੇਂ ਹੋ ਗਿਆ?
ਹੂੰ ਹੂੰ
ਉਹ 'ਤੇ ਵੀ ਵਿਸ਼ਵਾਸ ਨਹੀਂ ਇਹਨਾਂ ਨੂੰ।
ਹੂੰ
ਇਹ ਭੁੱਲ ਗਏ ਨੇ ਆਪ ਆਮ ਆਦਮੀ ਪਾਰਟੀ, ਇਹਨਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਆਮ ਜਿਵੇਂ ਫਿਰ ਕਹਿੰਦੇ ਨੇ ਕਿ ਇਹ ਕਿੱਥੋਂ ਐਡੇ ਵੱਡੇ ਵੱਡੇ ਖਰਚ ਕਰਨ ਲੱਗ ਗਏ, ਕਿੱਥੋਂ ਇਹਨਾਂ ਦਿਖਾ ਰਹੇ ਨੇ।
ਹੂੰ
ਉਹਨੂੰ ਛੱਡ ਕੇ ਮੈਂ ਹੁਣ ਉੱਥੇ ਨਹੀਂ ਜਾਣਾ ਚਾਹੁੰਦਾ, ਨਿੱਜੀ ਤੌਰ 'ਤੇ ਉਹ ਗੱਲਾਂ 'ਚ ਪੈਣਾ।
ਹੂੰ
ਉਹਨਾਂ 'ਤੇ ਕਿਹੜੇ ਕਿਹੜੇ ਇਲਜ਼ਾਮ ਲੱਗੇ ਨੇ, ਉਹ ਹਾਲੇ ਲੱਗੇ ਪਏ ਨੇ, ਉਹ ਹਾਲੇ ਉਹਨਾਂ ਤੋਂ ਇੱਕ ਬਰੀ ਨਹੀਂ ਹੋਏ, ਉਹ ਉਹ ਇਲਜ਼ਾਮਾਂ ਤੋਂ ਧੋਤੇ ਨਹੀਂ ਗਏ।
ਹੂੰ ਬਰੀ ਨਹੀਂ। ਹੂੰ
ਇਸ 'ਤੇ ਕੋਈ ਇਲਜ਼ਾਮ ਨਹੀਂ ਰਿਹਾ, ਇਹ ਧੋਤੇ ਗਏ ਨੇ। ਉਸ ਤੋਂ ਬਾਅਦ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਉਹ ਜਿਹੜੀਆਂ ਕਹਿੰਦੀਆਂ ਨੇ ਨਾ, ਆਪਣੇ ਜਿਹੜੇ ਗਰੇਵਾਨ ਮੇ ਸਿਰ ਨੀਵਾਂ ਕਰਕੇ ਵੇਖ, ਆਪਣੀ ਇੰਟਰੋਸਪੈਕਸ਼ਨ ਕਰੋ, ਆਪਣੇ ਦੇ ਵਿੱਚ ਵੇਖੋ, ਨਾ ਕਿ ਹੋਰਾਂ 'ਤੇ ਇਲਜ਼ਾਮ ਲਗਾਓ।
ਹੂੰ ਅੱਛਾ ਸਰ, ਕੀ ਅ, ਕਿਸ ਤਰ੍ਹਾਂ ਦੇਖਦੇ ਹੋ ਕਿ ਅਰਵਿੰਦ ਕੇਜਰੀਵਾਲ ਵੱਲੋਂ ਲੋਕਾਂ ਨੂੰ ਧਮਕੀ ਦਿੱਤੀ ਜਾ ਰਹੀ ਹੈ ਜਾਂ ਅਪੀਲ ਕੀਤੀ ਜਾ ਰਹੀ ਹੈ?
ਗੁੰਮਰਾਹ ਕੀਤਾ ਜਾ ਰਿਹਾ ਹੈ। ਧਮਕੀ ਤਾਂ ਕਾਹਦੀ ਹੁੰਦਾ ਕਿੱਥੇ ਦੀ ਕੋਈ, ਪਰ ਉਹਨਾਂ ਨੂੰ ਨਾਲ ਨਾਲ ਬਲੈਕਮੇਲ ਵੀ ਕੀਤਾ ਜਾ ਰਿਹਾ ਵੀ ਜੇ ਤੁਸੀਂ ਵੋਟਾਂ ਨਹੀਂ ਪਾਓਗੇ ਤੁਹਾਡਾ ਕੰਮ ਨਹੀਂ ਹੋਏਗਾ।
ਹੂੰ
ਇੱਕ ਲੀਡਰ ਇਹ ਕਿਹਾ ਕਰਦਾ ਹੈ? ਲੀਡਰ ਇਹ ਤਾਂ ਕਹਿੰਦਾ ਸਾਡੀ ਨੀਤੀ ਇਹ ਹੈ, ਅਸੀਂ ਐਂ ਕੰਮ ਕਰਦੇ ਹਾਂ।
ਹੂੰ
ਜੇ ਉਹ ਕਹਿੰਦਾ ਵੀ ਇੱਕ ਐਮ ਐਲ ਏ ਉਹਨਾਂ ਦਾ ਹੋਰ ਬਾਜੂ, ਉਹਦੇ ਨਾਲ ਕੀ ਫਰਕ ਪਊਗਾ, ਤੁਹਾਡਾ ਕੰਮ ਨਹੀਂ ਹੋਊਗਾ, ਜੇ ਇਹ ਬਣੂਗਾ ਤਾਂ ਕੰਮ ਹੋਊਗਾ।
ਹੂੰ ਹੂੰ ਹੂੰ
ਇਹ ਪਾਰਟੀ ਦੇ ਵਰਕਰ ਤਾਂ ਨਿਚਲੇ ਕਹਿ ਦੇਣ ਤਾਂ ਮੰਨ ਸਕਦਾ ਮੈਂ।
ਹੂੰ
ਇਹ ਕੇਜਰੀਵਾਲ ਜੀ ਜਿਹੜੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਇਹ ਗੱਲ ਕਹਿਣ ਤਾਂ ਗੱਲ ਸ਼ੋਭਾ ਨਹੀਂ ਦਿੰਦੀ ਉਹਨਾਂ ਨੂੰ।
ਹੂੰ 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 ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਜਿਹੜੀ ਕੱਲ੍ਹ ਰਾਤ ਦੀ ਜ- ਜਨਸਭਾ ਦੇ ਵਿੱਚ ਇਹ ਇੰਨੀ ਵੱਡੀ ਗੱਲ ਕਹਿ ਤੀ ਕਿ ਆਸ਼ੂ ਨੂੰ ਜਿਤਾਓਗੇ ਤੇ ਸੂਬੇ ਦੇ ਵਿੱਚ ਨਾ ਸੂਬੇ 'ਚ ਹੈ, ਨਾ ਬਾਹਰ ਹੈ, ਨਾ ਕਿਤੇ ਹੈ, ਏਡੀ ਵੱਡੀ ਗੱਲ ਜਿਹੜੀ ਕਹਿ ਤੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਵੀ ਦੱਸਦਾ ਵੀ ਇਹ ਉਹਨਾਂ ਦੀ ਇੱਕ ਬੁਖਲਾਹਟ ਦਸ ਦਰਸਾਉਂਦੀ ਹੈ, ਘਬਰਾਏ ਹੋਏ ਨੇ, ਉਹਦੇ ਨਾਲ ਉਹ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ।
ਹੂੰ ਹੂੰ ਹੂੰ
ਕੰਮ ਇਹਨਾਂ ਦੇ ਇੱਕ ਮੰਤਰੀ ਨੇ ਕਹਿ ਰਹੇ ਵੀ ਉਹ ਮੰਤਰੀ ਬਣ ਜਾਣਗੇ, ਕੰਮ ਹੋ ਜਾਣਗੇ।
ਹੂੰ
ਜਿਹੜੇ ਇਹਨਾਂ ਦੇ ਦੂਜੇ ਮੰਤਰੀ ਬਣੇ ਹੋਏ ਨੇ, ਉਹਨਾਂ ਦੇ ਕੰਮ ਗਿਣਾ ਦੇਣ।
ਹੂੰ
ਉਹਨਾਂ ਨੇ ਕਿਹੜੇ ਕਿਹੜੇ ਨੇ ਕੀ ਕੰਮ ਕਰ ਦਿੱਤੇ, ਉਹਨਾਂ ਨੇ ਕੀ ਵੱਡੇ ਪਹਾੜ ਢਾਹ ਤੇ, ਕੀ ਇਹਨਾਂ ਦੀ ਸਰਕਾਰ ਨੇ ਇਕੱਠੇ ਮਿਲ ਕੇ ਪਹਾੜ ਢਾਹ ਤੇ ਕਿ ਕੰਮ ਬਹੁਤ ਵੱਡੇ ਕਰ ਦਿੱਤੇ।
ਹੂੰ ਹੂੰ
ਇਹਨਾਂ ਦੇ ਦੂਜੇ ਐਮ ਐਲ ਏ ਇੱਥੋਂ ਜਿੱਤੇ ਹੋਏ ਨੇ ਸਾਰੇ, ਉਹਨਾਂ ਨੂੰ ਮੰਤਰੀ ਕਿਉਂ ਨਹੀਂ ਬਣਾ ਦਿੱਤਾ? ਉਹਨਾਂ ਨੂੰ ਬਣਾ ਕੇ ਇੱਥੇ ਲੁ- ਲੁ- ਲੁਧਿਆਣੇ ਨੂੰ ਕਿਉਂ ਨਹੀਂ ਐਡਾ ਵੱਡਾ ਬਣਾ ਦਿੱਤਾ? ਇਹ ਸਾਰੀਆਂ ਜਲ- ਗੱਲਾਂ ਦਾ ਜਵਾਬ ਕੇਜਰੀਵਾਲ ਜੀ ਦੇਣ।
ਹੂੰ
ਅਗਰ ਉਹ ਕਹਿੰਦੇ ਆ ਕੰਮ ਹੁਣ ਹੋਣਗੇ ਤਾਂ ਉਹ ਜਵਾਬ ਦੇਣ ਕਿ ਸਾਢੇ ਤਿੰਨ ਸਾਲ ਕਿਉਂ ਨਹੀਂ ਕੰਮ ਹੋਏ? ਆਮ ਆਦਮੀ ਪਾਰਟੀ ਦੇ ਹੱਥ 'ਚ ਹੀ ਹੈ ਸਾਰਾ ਕੁਝ ਇੱਥੇ, ਉਦੋਂ ਇੱਥੇ ਚੰਡੀ ਇੱਥੋਂ ਲੁਧਿਆਣੇ ਦੇ ਕੰਮ ਕਿਉਂ ਨਹੀਂ ਹੋਏ?
ਕਹਿੰਦੇ ਸਿੱਖਿਆ ਕ੍ਰਾਂਤੀ ਅਸੀਂ ਲਿਆਂਦੀ, ਨਸ਼ਾ ਅਸੀਂ ਖਤਮ ਕੀਤਾ, ਅ, ਜਿਹੜੇ ਹੋਰ ਕਾਰੇ ਸੀ ਅਸੀਂ ਖਤਮ ਕੀਤੇ।
ਕਿਹੜੀ ਸਿੱਖਿਆ ਕ੍ਰਾਂਤੀ ਆ ਗਈ? ਪਹਿਲੀ ਕਾਂਗਰਸ ਸਰਕਾਰ ਵੇਲੇ ਬਲਕਿ ਸਕੂਲ ਐਜੂਕੇਸ਼ਨ 'ਚ ਜਿਹੜਾ ਸਰਵੇ ਹੋਇਆ ਸੀ, ਉਸ ਵਕਤ ਪੰਜਾਬ ਇੱਕ ਨੰਬਰ 'ਤੇ ਆਇਆ ਸੀ, ਹੁਣ ਕਿੱਥੇ ਹੈ?
ਹੂੰ
ਕਿਹੜੀ ਸਿੱਖਿਆ ਕ੍ਰਾਂਤੀ ਲਿਆ ਦਿੱਤੀ ਇਹਨਾਂ ਨੇ? ਕਿਹੜੀ ਸਿੱਖਿਆ 'ਚ ਇੱਥੇ ਬਿਹਤਰੀ ਕਰ ਦਿੱਤਾ?
ਕਹਿੰਦੇ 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 ਸਰਕਾਰੀ ਸਕੂਲਾਂ ਨੂੰ ਅਸੀਂ ਮਾਡਰਨ ਸਕੂਲ ਬਣਾਤਾ, ਉਹ 'ਚ ਏਸੀ ਲੱਗੇ ਹੋਏ ਆ।
ਕਿਹੜਾ ਬਣਾਤਾ, ਕੀ ਦਿਖਾਤਾ? ਮਤਲਬ ਕਿਸੇ ਇੱਕ ਨੂੰ ਜਾ ਕੇ ਦੋ ਏਸੀ ਲੱਗੇ ਕਿਸੇ 'ਚ ਦਿਖਾਤੇ ਤੇ ਉਹ ਸਕੂਲ ਮਾਡਰਨ ਬਣ ਗਿਆ।
ਹੂੰ
ਉਹਦੀ ਸਕੂਲ ਦੀ ਸਿੱਖਿਆ ਦੀ ਕੀ ਹਾਲ ਹੈ? ਉੱਥੇ ਐਨਰੋਲਮੈਂਟ ਕਿੰਨੀ ਹੋ ਰਹੀ ਹੈ? ਉੱਥੇ ਲੋਕ ਕਿੰਨਾ ਪ੍ਰਾਈਵੇਟ ਸਕੂਲਾਂ ਦੀ ਜਗ੍ਹਾ, ਮਤਲਬ ਪ੍ਰਾਈਵੇਟ ਸਕੂਲਾਂ ਨੂੰ ਜਾਣਾ ਚਾਹੁੰਦੇ ਨੇ, ਨਾ ਕਿ ਸਰਕਾਰੀ ਸਕੂਲਾਂ 'ਚ। ਲੋਕਾਂ ਦੀ ਕੀ ਆਪਣੀ ਪਸੰਦ ਹੈ, ਸਾਰੀਆਂ ਗੱਲਾਂ ਨੂੰ ਵੇਖਣ ਦੀ ਜ਼ਰੂਰਤ ਆ, ਉਹ ਹੈ ਸਾਡੇ ਸਾਹਮਣੇ।
ਹੂੰ ਕਹਿੰਦੇ
ਉਹ ਅੱਜ ਪੰਜਾਬ ਦੀ ਹਾਲਾਤ ਕੀ ਹੈ, ਉਹ ਦੇ ਉਹਦੀ ਲੋੜ ਹੈ, ਨਾ ਕਿ ਇਹਨਾਂ ਦੇ ਕਹਿਣ ਨਾਲ ਅਸੀਂ ਨਸ਼ਿਆਂ ਦੇ ਨੂੰ ਖਤਮ ਕਰਤਾ। ਨਸ਼ੇ ਕਿਹੜੇ ਖਤਮ ਕਿੱਥੇ ਕਰ ਦਿੱਤੇ?
ਅੱਛਾ, ਕਹਿੰਦੇ ਕਿ ਅ, ਸੱਤਾ ਤੇ ਜਦੋਂ ਨਹੀਂ ਸੀਗੇ ਉਦੋਂ ਇੱਕ ਬਿਆਨਬਾਜ਼ੀ ਕਾਫੀ ਹੁੰਦੀ ਸੀ ਭਗਵੰਤ ਮਾਨ ਵੱਲੋਂ ਕਿ ਅ, ਅ, ਨੀਂਹ ਪੱਥਰਾਂ 'ਤੇ ਨਾਮ ਤਾਂ ਉਹਨਾਂ ਦੇ ਲਿਖੇ ਜਾਂਦੇ ਜਿਹੜੇ ਸ਼ਹੀਦ ਹੁੰਦੇ ਨੇ। ਹੁਣ ਅੱਜ ਕੱਲ੍ਹ ਨੀਂਹ ਪੱਥਰ ਦੇ ਉਦਘਾਟਨ ਕੀਤੇ ਜਾ ਰਹੇ ਨੇ, ਉੱਥੇ ਜਾ ਜਾ ਕੇ ਅ, ਮਤਲਬ ਅ, ਰਿ- ਰਿਬਨ ਸੈਰੇਮਨੀ ਹੋ ਰਹੀ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਉਸ ਦਾ ਭਗਵੰਤ ਮਾਨ ਜੀ ਇਹ ਕਹਿੰਦੇ ਨਾ ਕਿ ਉਦੋਂ ਤਾਂ ਮੈਂ ਬਤੌਰ ਇੱਕ ਆਰਟਿਸਟ ਗੱਲ ਨਹੀਂ, ਆਰਟਿਸਟ ਗੱਲ ਕਰਦਾ ਸੀਗਾ।
ਮੰਤਰੀ ਸੀਗਾ, ਆਰਟਿਸਟ, ਹੂੰ ਅਦਾਕਾਰ,
ਉਹ ਤਾਂ ਉਹ ਕਹਿ ਕੇ ਖਤਮ ਕਰ ਦਿੰਦੇ ਹੋਣੇ ਨਾ, ਉਦੋਂ ਮੈਂ ਬਤੌਰ ਆਰਟਿਸਟ ਕਹਿ ਕੇ ਖਤਮ ਕਰਦਾ। ਇਹ ਗੱਲ ਅਗਰ ਉਹਨਾਂ ਨੂੰ ਪੁਰਾਣੀ ਯਾਦ ਕਰਾਓ ਤਾਂ ਸ਼ਾਇਦ ਉਹ ਅੱਜ ਨਹੀਂ ਇਹ ਕਹਿਣਗੇ।
ਹੂੰ ਹੂੰ
ਅਤੇ ਪਰ ਇਹ ਗੱਲਾਂ ਦੇ ਵਿੱਚ ਕੁਛ ਨਹੀਂ ਪਿਆ, ਇਹ ਤਾਂ ਸ਼ਾਇਦ ਉਹੀ ਗੱਲਾਂ ਕਰਨ ਵਾਸਤੇ ਹੁੰਦਾ। ਪਰ ਮੈਂ ਫਿਰ ਇਹ ਮੰਨਦਾ ਹਾਂ ਕਿ ਸਹੀ ਲੀਡਰ ਉਹ ਹੋਏਗਾ ਜਿਹੜਾ ਕਿ ਉਹ ਨੀਂਹ ਪੱਥਰਾਂ ਪੱਥਰ ਨਾ ਰੱਖੇ, ਉਹ ਨੀਂਹ ਪੱਥਰ ਦੀ ਜਗ੍ਹਾ ਉਹ ਜਦੋਂ ਕੰਮ ਹੋ ਜੇ ਉਹਦੇ ਉਦਘਾਟਨ ਕਰੇ, ਉਹ 'ਤੇ ਲੱਗਦਾ ਪਤਾ ਲੱਗਦਾ ਕਿ ਇਹ ਚੀਜ਼ ਦਾ ਉਦਘਾਟਨ ਹੋਇਆ।
ਹੂੰ ਹੂੰ ਹੂੰ
ਨੀਂਹ ਪੱਥਰ ਤਾਂ ਬਹੁਤ ਚੀਜ਼ਾਂ ਦੇ ਰੱਖ ਕੇ ਉਹੀ ਦਿਖਾ ਦਿੱਤਾ ਜਾਂਦਾ, ਉਸ ਤੋਂ ਬਾਅਦ ਨਹੀਂ ਹੁੰਦਾ।
ਹੂੰ ਹੂੰ
ਉਹ ਇਹ ਆਪ ਇਹਨਾਂ ਦੀ ਮਾਹਰੀਅਤ ਹੈ ਉਸ ਦੇ ਵਿੱਚ।
ਹੂੰ ਚਲੋ ਠੀਕ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Thank you.
ਤੇ ਇਹ ਸੀਗੇ ਸਾਡੇ ਨਾਲ ਪਵਨ ਬਾਂਸਲ ਜੀ, ਜਿਨ੍ਹਾਂ ਦੇ ਵੱਲੋਂ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਕਿ ਕੱਲ੍ਹ ਰਾਤ ਜਨਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਸੁਪਰੀਮੋ ਵੱਲੋਂ ਕਿਹਾ ਗਿਆ ਕਿ ਆ ਆਸ਼ੂ ਨੂੰ ਵੋਟ ਪਾਓਗੇ ਤਾਂ ਕੰਮ ਨਹੀਂ ਹੋਣਗੇ।
ਹਾਲਾਂਕਿ ਇਸ ਬਿਆਨਬਾਜ਼ੀ ਅਰਵਿੰਦ ਕੇਜਰੀਵਾਲ ਵੱਲੋਂ ਕਹੀ ਗਈ ਹੈ ਤੇ ਉਸ ਤੋਂ ਬਾਅਦ ਕਿਹਾ ਗਿਆ ਉਹਨਾਂ ਵੱਲੋਂ ਕਿ ਸੰਜੀਵ ਅਰੋੜਾ ਨੂੰ ਜਿਤਾਓਗੇ ਤਾਂ ਮੰਤਰੀ ਉਹਨਾਂ ਨੂੰ ਬਣਾਇਆ ਜਾਏਗਾ ਤੇ ਤੁਹਾਡੇ ਕੰਮ ਦੁੱਗਣੇ ਤੋਂ ਚੌਗਣੇ ਹੁੰਦੇ ਹੋਣਗੇ ਨਜ਼ਰ ਆਉਣਗੇ। ਉੱਨੀ ਤਰੀਕ ਨੂੰ ਜਿਹੜੇ ਕਿ ਵਿਧਾਨ ਸਭਾ ਜਿਮਨੀ ਚੋਣਾਂ ਦੀ ਇਲੈਕਸ਼ਨ ਨੇ ਤੇ ਤੇਈ ਜੂਨ ਨੂੰ ਰਿਜ਼ਲਟ ਆਏਗਾ ਤੇ ਦੇਖਣਾ ਹੋਏਗਾ ਕਿ ਇਹ ਸਿਆ ਇਹ ਜਿਮਨੀ ਅਖਾੜੇ ਦੇ ਵਿੱਚ ਕੌਣ ਵਿਜੇਤਾ ਹੁੰਦਾ। ਹਾਲਾਂਕਿ ਲਗਾਤਾਰ ਜਿਮਨੀ ਚੋਣਾਂ ਦਾ ਅਖਾੜਾ ਭਖਦਾ ਨਜ਼ਰ ਆ ਰਿਹਾ। ਹਰ ਇੱਕ ਉਮੀਦਵਾਰ ਆਪਣਾ ਮੈਦਾਨੀ ਲੈਵਲ ਦੇ ਵਿੱਚ ਬਾਜੀ ਮਾਰਦਾ ਵੀ ਨਜ਼ਰ ਆਉਂਦਾ ਪਿਆ ਵਾ, ਪਰ ਕਿਤੇ ਨਾ ਕਿਤੇ ਸਿਆਸੀ ਦੋ ਪਾਰਟੀਆਂ ਦੇ ਵਿੱਚ ਟਕਰਾਵ ਜ਼ਰੂਰ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਦੂਜੇ ਇੱਕ ਦੂਜੇ ਦੇ ਨਾਲ ਬਿਆਨਬਾਜ਼ੀ ਕਰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੇਈ ਜੂਨ ਨੂੰ ਦੇਖਣਾ ਹੈਗਾ ਕਿ ਜੰਗ ਦੇ ਮੈਦਾਨ ਦੇ ਵਿੱਚ ਕੌਣ ਬਾਜੀ ਮਾਰ ਕੇ ਇੱਥੋਂ ਵਿਜੇਤਾ ਹੁੰਦਾ ਵਾ। ਜੁੜੇ ਰਹੋ Ludhiana Live ਦੇ ਨਾਲ। ਸੰਜੇ ਨਾਲ ਯੂਮ ਰਿਪੋਰਟ। ਧੰਨਵਾਦ।